ਤੁਸੀਂ ਦੇਖ ਰਹੇ ਹੋ Dainik Savera. ਸ਼੍ਰੀ ਹਰਗੋਬਿੰਦਪੁਰ ਤੋਂ ਸਾਬਕਾ MLA ਸਰਦਾਰ ਬਲਵਿੰਦਰ ਸਿੰਘ ਲਾਡੀ ਸਾਡੇ ਨਾਲ ਨੇ, ਜਿਨ੍ਹਾਂ ਨੇ ਪਹਿਲਾਂ congress ਦੇ ਵਿੱਚ ਤੇ ਹੁਣ ਸੀਨੀਅਰ ਲੀਡਰਸ਼ਿਪ ਦੀ ਕਤਾਰ ਵਿੱਚ ਆਉਂਦੇ ਨੇ BJP ਵੱਲੋਂ। ਆਪਾਂ ਉਹਨਾਂ ਨਾਲ ਗੱਲ ਕਰਾਂਗੇ। Dainik Savera ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਸਵਰਨ ਜੀ ਔਰ ਤੁਹਾਡੇ ਸਾਰੇ ਦਰਸ਼ਕਾਂ ਨੂੰ ਔਰ ਮੇਰੇ ਵੱਲੋਂ ਸਾਰੇ Dainik Savera ਦੇ ਸਾਰੇ MD ਸਾਹਿਬ ਔਰ ਸਾਰੇ ਭਾਈਚਾਰੇ ਨੂੰ ਮੈਨੂੰ ਲੱਖ ਲੱਖ ਤੁਹਾਨੂੰ ਮੁਬਾਰਕ, ਬਹੁਤ ਬਹੁਤ ਧੰਨਵਾਦ ਤੁਸੀਂ ਆਏ ਹੋ ਜੀ। ਹੁਕਮ।
ਜਿਸ ਤਰ੍ਹਾਂ ਗੱਲ ਕੀਤੀ ਜਾਵੇ ਤੇ ਪਿੱਛੇ ਕਿਸਾਨੀ ਅੰਦੋਲਨ ਹੋ ਕੇ ਹਟਿਆ, ਜਿੱਥੇ BJP ਨੂੰ ਕਾਫੀ ਕਿਹਾ ਜਾ ਸਕਦਾ ਵਾ ਕਿ ਨਾਰਾਜ਼ਗੀ ਦਾ ਸਾਹਮਣਾ ਕਰਨਾ ਪਿਆ। ਹੁਣ ਜਿਹੜਾ ਗੁਰਦਾਸਪੁਰ ਤੋਂ ਦਿਨੇਸ਼ ਬੱਬੂ ਨੂੰ ਉਮੀਦਵਾਰ ਐਲਾਨਿਆ ਗਿਆ ਵਾ ਔਰ ਤੁਹਾਡੇ ਵੱਲੋਂ ਜਿਹੜੀ ਆ ਬਹੁਤ ਕੰਪੇਨ ਜਿਹੜੀ ਆ ਉਹ ਕੀਤੀ ਜਾ ਰਹੀ ਆ BJP ਦੇ ਹੱਕ ਦੇ ਵਿੱਚ। ਤੁਸੀਂ ਕੀ ਸਮਝਦੇ ਹੋ ਕਿ BJP ਕਿੰਨੀਆਂ ਕੁ ਸੀਟਾਂ ਦੇ ਨਾਲ punjab ਦੇ ਵਿੱਚ ਜਿਹੜੀ ਆ ਉਹ ਜਿੱਤ ਪ੍ਰਾਪਤ ਕਰੇਗੀ?
ਦੇਖੋ, BJP ਜਿਹੜੀ ਅੱਜ ਹਿੰਦੁਸਤਾਨ ਦੇ ਵਿੱਚ ਨਹੀਂ, ਪੂਰੇ ਅੱਜ ਵਿਸ਼ਵ ਦੇ ਵਿੱਚ ਬਹੁਤ ਇੱਕ ਸਤਿਕਾਰ ਵਜੋਂ ਜਾਣੀ ਜਾਂਦੀ ਹੈ। ਜੋ 10 ਸਾਲ ਮੋਦੀ ਸਾਹਿਬ ਨੇ ਔਰ ਉਹਨਾਂ ਦੀ ਸਰਕਾਰ ਨੇ ਕੰਮ ਕੀਤੇ ਨੇ ਦੇਸ਼ ਵਾਸਤੇ, ਔਰ ਮੈਂ ਸਮਝਦਾ ਕਿ ਇੱਕ ਬਹੁਤ ਸ਼ਲਾਘਾਯੋਗ ਹੈ। ਜਿੱਥੇ ਪੂਰੇ ਦੇਸ਼ ਦਾ ਮਾਣ ਵਧਿਆ, ਉੱਥੇ ਅੱਜ ਅਸੀਂ ਵੀ ਭਾਰਤ ਦੇ ਨਾਗਰਿਕ ਹੋਣ ਦੇ ਨਾਤੇ punjab ਵਾਸੀ ਅਸੀਂ ਮਾਣ ਮਹਿਸੂਸ ਕਰ ਰਹੇ ਹਾਂ। ਔਰ ਜਿੱਥੋਂ ਤੱਕ ਤੁਸੀਂ ਗੱਲ ਕੀਤੀ ਹੈ ਗੁਰਦਾਸਪੁਰ ਦਿਨੇਸ਼ ਬੱਬੂ ਜੀ, ਉਹ ਇੱਕ ਜ਼ਮੀਨ ਨਾਲ ਜੁੜੇ ਹੋਏ ਵਰਕਰ ਨੂੰ ਉਹਨਾਂ ਨੇ ਨਵਾਜਿਆ। ਔਰ ਪਹਿਲਾਂ ਸੈਲੀਬ੍ਰਿਟੀ ਆਉਂਦੇ ਸੀ, ਉਹ ਲੋਕਾਂ ਦੇ ਮਨਾਂ ਤੋਂ ਉਤਰ ਗਏ ਸੀ। ਇਸ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਜ਼ਮੀਨ 'ਤੇ ਜਿਹੜਾ ਜੁੜਿਆ ਵਰਕਰ ਹੈ, ਉਹਨੂੰ ਉਹਨਾਂ ਨੇ ਅੱਜ ਪਾਰਲੀਮੈਂਟ ਦਾ ਵੱਡੀ ਪੰਚਾਇਤ ਦਾ ਮੈਂਬਰ ਦੇ ਵਜੋਂ ਉਹਨਾਂ ਨੇ ਲੋਕ ਸਭਾ ਦੀ ਟਿਕਟ ਦਿੱਤੀ ਹੈ। ਸੋ ਸਾਨੂੰ ਪੂਰਨ ਉਮੀਦ ਹੈ ਕਿ ਭਾਰਤੀ ਜਨਤਾ ਪਾਰਟੀ ਬਹੁਮਤ ਨਾਲ, ਬਹੁਤ ਵੱਡੇ ਬਹੁਮਤ ਨਾਲ ਜਿੱਤ ਕੇ ਪ੍ਰਾਪਤ ਕਰੇਗੀ।
ਜੇ ਆਪਾਂ ਗੱਲ ਕਰੀਏ ਤੇ ਬਹੁਤ ਜ਼ਿਆਦਾ ਹੀ congress ਦੀ ਜਿਹੜੀ ਲੀਡਰਸ਼ਿਪ ਆ ਉਹ BJP ਦੇ ਵਿੱਚ ਸ਼ਾਮਲ ਹੋਈ ਆ ਔਰ ਵੱਡੇ ਚਿਹਰੇ ਜਿਹੜੇ ਵਜੋਂ ਉੱਭਰ ਰਹੇ ਆ। ਇਹ ਕੀ ਕਾਰਨ ਸੀ ਕਿ congress ਨੂੰ ਛੱਡ ਕੇ ਅੱਜ BJP ਵੱਲ ਸਾਰੇ ਲੀਡਰਾਂ ਦਾ ਲਗਭਗ ਰੁਝਾਨ ਹੋ ਗਿਆ?
ਦੇਖੋ, ਗੱਲ ਇਹ ਹੈ ਕਿ ਹਮੇਸ਼ਾ ਚਾਹੇ ਲੀਡਰ ਆ, ਚਾਹੇ ਕੋਈ ਵੀ ਭਾਰਤ ਦਾ ਨਾਗਰਿਕ ਆ, ਉਹ ਦੇਖ ਰਿਹਾ ਕਿ ਸਾਡੀ ਤਰੱਕੀ ਕਿਸ ਤਰ੍ਹਾਂ ਹੋ ਸਕਦੀ। ਅੱਜ 10 ਸਾਲ ਦਾ ਜੋ ਨਰਿੰਦਰ ਮੋਦੀ ਜੀ ਦਾ ਕਾਰਜਕਾਲ ਸੀ ਹੋਣ ਪੂਰਾ ਜਾ ਰਿਹਾ, ਜਿਸ ਵਿੱਚ ਉਹਨਾਂ ਨੇ ਬਹੁਤ ਵੱਡੀਆਂ ਪ੍ਰਾਪਤੀਆਂ, ਉਹਦੇ ਵਿੱਚ ਇੱਕ ਗਰੀਬ ਤੋਂ ਲੈ ਕੇ ਇੰਡਸਟਰੀਲਿਸਟ, ਮਜ਼ਦੂਰ, ਕਿਸਾਨ, ਹਰ ਇੱਕ ਨੂੰ ਦਿੱਤਾ। ਸੋ ਸਮਝਦੇ ਹਾਂ ਕਿ ਅੱਜ ਭਾਰਤ ਜਿਹੜਾ ਕਾਫੀ ਖੁਸ਼ਹਾਲ ਨਜ਼ਰ ਆ ਰਿਹਾ, ਜਿਸ ਦਾ ਸਿਹਰਾ ਨਰਿੰਦਰ ਮੋਦੀ ਜੀ, ਭਾਰਤੀ ਜਨਤਾ ਪਾਰਟੀ ਨੂੰ ਜਾਂਦਾ। ਸੋ ਅੱਜ ਵੱਡੇ ਵੱਡੇ ਲੀਡਰਾਂ ਦੀ ਤੁਸੀਂ ਗੱਲ ਕਰ ਰਹੇ ਹੋ ਜਿਹੜੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਰਹੇ ਨੇ, ਉਹ ਇੱਕ ਮਕਸਦ ਹੈ ਕਿ ਹਰ ਚਾਹੁੰਦਾ ਹੈ ਕਿ ਜਿਹੜਾ ਚਾਹੇ ਉਹ MP ਹੈ, ਚਾਹੇ ਕਿਸੇ ਨੇ ਵਿਧਾਨ ਸਭਾ ਲੜਨੀ ਹੈ, ਉਹ ਚਾਹੁੰਦਾ ਕਿ ਮੈਂ ਆਪਣੇ ਹਲਕੇ ਦੇ ਲੋਕਾਂ ਨੂੰ ਜੋ ਮੈਂ ਕਹਾਂ ਉਹ ਪੂਰਾ ਹੋ ਸਕੇ। ਔਰ ਜਿਸ ਤਰ੍ਹਾਂ ਅੱਜ ਭਾਰਤ ਦੇ ਦੇਸ਼ ਦੇ ਵਿੱਚ ਤੁਸੀਂ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਨੇ, ਉੱਥੋਂ ਦਾ ਅਤੇ punjab ਦਾ ਬਹੁਤ ਜ਼ਮੀਨ ਅਸਮਾਨ ਦਾ ਅੰਤਰ ਹੈ, ਕਿਉਂਕਿ ਕੋਈ ਵਕਤ ਹੁੰਦਾ ਸੀ ਕਿ punjab ਸਾਡਾ ਨੰਬਰ 1 ਹੁੰਦਾ ਸੀ। ਅੱਜ ਬਹੁਤ ਸਾਰੀਆਂ ਸਟੇਟਾਂ ਸਾਡੇ ਤੋਂ ਬਹੁਤ ਅੱਗੇ ਨਿਕਲ ਗਈਆਂ। ਅੱਜ ਜਿੱਥੇ ਵਿਕਾਸ ਪੱਖੋਂ, ਅੱਜ ਇੱਥੇ ਇੰਡਸਟਰੀ ਪੱਖੋਂ, ਸਾਡੇ ਕਿਸਾਨੀ ਪੱਖੋਂ, ਮਤਲਬ ਕਿ ਬੱਚਿਆਂ ਦੇ ਬੇਰੁਜ਼ਗਾਰੀ ਪੱਖੋਂ ਬਹੁਤ ਅਸੀਂ ਪਛੜ ਗਏ। ਸੋ ਸਾਨੂੰ ਅਜੇ ਬਹੁਤ ਲੋੜ ਆ। ਇਹ ਤਾਂ ਹੀ ਸੰਭਵ ਹੋਏਗਾ ਕਿ ਜਦੋਂ ਅਸੀਂ ਭਾਰਤੀ ਜਨਤਾ ਪਾਰਟੀ ਜਿਹੜੀ ਔਰ ਤੀਸਰੀ ਵਾਰ ਮੋਦੀ ਜੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ, ਉਹਦਾ ਹਿੱਸਾ ਬਣਾਂਗੇ। ਡਬਲ ਇੰਜਨ ਦੀ ਸਰਕਾਰ ਬਣੇਗੀ ਔਰ ਭਾਰਤ ਦੇ ਪ੍ਰਧਾਨ ਮੰਤਰੀ ਜੀ ਦੀ ਨੂੰ ਬੇਨਤੀ ਕਰਕੇ ਅਸੀਂ ਆਪਣੇ ਪੰਜਾਬ ਵਾਸਤੇ ਵੱਧ ਤੋਂ ਵੱਧ ਇੰਡਸਟਰੀ, ਵੱਧ ਤੋਂ ਵੱਧ ਕਿਸਾਨੀ ਮਸਲੇ, ਵੱਧ ਤੋਂ ਵੱਧ ਬੇਰੁਜ਼ਗਾਰੀ ਔਰ ਇੰਡਸਟਰੀ, ਇਹਦੇ ਨਾਲ ਨਾਲ ਡਿਵੈਲਪਮੈਂਟ, ਇਹ ਸਾਰੀਆਂ ਚੀਜ਼ਾਂ ਤਾਂ ਹੋ ਸਕਦੀਆਂ ਜੇ ਸੈਂਟਰ ਸਾਡੀ ਬਾਂਹ ਫੜੇਗਾ।
ਜੇ ਆਪਾਂ ਗੱਲ ਕਰਦੇ ਹਾਂ ਤੇ ਗੁਰਦਾਸਪੁਰ ਜਿਹੜਾ ਬਿਲਕੁਲ ਪਾਕਿਸਤਾਨ ਦੇ ਨਾਲ ਆ, ਦੂਸਰੇ ਬੰਨੇ ਸਾਡਾ ਕੰਢੀ ਏਰੀਆ ਸਾਰਾ ਵਾ, ਇੱਥੇ ਦੀਆਂ ਮੁਸ਼ਕਲਾਂ ਬਹੁਤ ਜ਼ਿਆਦਾ ਨੇ। ਆਪਣੇ ਮੁੱਦੇ ਕੀ ਰਹਿਣਗੇ ਲੋਕਾਂ ਨੂੰ ਟੱਚ ਕਰਨ ਵਾਸਤੇ, ਜਿਹੜੇ ਕਿਸਾਨ ਆ, ਮਜ਼ਦੂਰ ਆ, ਆਪਾਂ ਗਰੀਬ ਵਰਗ ਦੀ ਗੱਲ ਕਰਦੇ ਹਾਂ, ਆਪਣਾ ਇੱਥੇ ਕੈਂਪੇਨ ਦੇ ਵਿੱਚ ਮੇਨ ਮੁੱਦਾ ਕੀ ਰਹੇਗਾ?
ਦੇਖੋ, ਤੁਸੀਂ ਪਹਿਲਾਂ ਬਾਰਡਰ ਦੀ ਜਿਹੜੀ ਗੱਲ ਕੀਤੀ ਹੈ, ਕੇਂਦਰ ਸਰਕਾਰ ਬੜੀ ਚਿੰਤਤ ਹੈ ਕਿਉਂਕਿ ਜਿਹੜਾ ਗੁਆਂਢੀ ਮੁਲਕ ਹੈ ਸਾਡਾ ਪਾਕਿਸਤਾਨ, ਉਹ ਸ਼ਰਾਰਤਾਂ ਕਰ ਰਿਹਾ। ਦਿਨ ਬ ਦਿਨ ਕੋਈ ਨਾ ਕੋਈ ਉਹ ਸ਼ਰਾਰਤ ਕਰਦਾ। ਉਹਨੂੰ ਰੋਕਣ ਵਾਸਤੇ ਸਾਨੂੰ ਇੱਥੇ ਮਜ਼ਬੂਤ ਸਰਕਾਰ ਚਾਹੀਦੀ ਹੈ ਔਰ ਮਜ਼ਬੂਤ ਸਰਕਾਰ ਦੇ ਨਾਲ ਮਜ਼ਬੂਤ ਪ੍ਰਸ਼ਾਸਨ ਚਾਹੀਦਾ, ਜਿਹੜਾ ਕਿ ਇਹ ਦੁਸ਼ਮਣ ਜਿਹੜਾ ਸਾਡੇ 'ਤੇ ਵਾਰ ਕਰਦਾ ਉਹਦਾ ਮੂੰਹ ਤੋੜ ਜਵਾਬ ਦੇ ਸਕੀਏ। ਸੋ ਭਾਰਤ ਦੇ ਨਾਗਰਿਕ ਹੋਣ ਦੇ ਨਾਤੇ ਮੈਂ ਇਹ ਪਾਕਿਸਤਾਨ ਦੇ ਲੋਕਾਂ ਨੂੰ ਇਹ ਕਹਿਣੀ ਚਾਹੁੰਦਾ ਕਿ ਸ਼ਾਂਤੀ ਬਣਾ ਕੇ ਰੱਖਣ, ਆਪ ਵੀ ਵਸਣ, ਸਾਨੂੰ ਵੀ ਵਸਣ ਦੇਣ। ਅਗਰ ਭਾਰਤ ਦੀ ਅੱਗੇ ਮਾਰ ਦੇ ਅਗਾੜੀ ਉਹ ਟਿਕ ਨਹੀਂ ਸਕਣਗੇ। ਇਸ ਕਰਕੇ ਅਸੀਂ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਤੁਹਾਡੇ ਜਾਨ ਮਾਲ ਦੀ ਰਾਖੀ, ਤੁਹਾਡੇ ਕੰਮਾਂ ਦਾ, ਬੇਰੁਜ਼ਗਾਰੀ ਦਾ ਔਰ ਇੱਥੋਂ ਦੇ ਲੋਕਾਂ ਦੇ ਕੰਮਾਂ ਜਿਹੜੇ ਆਪਣੇ ਇੰਡਸਟਰੀ ਆ ਉਹਨੂੰ ਅੱਗੇ ਲੈ ਕੇ ਆਉਣਾ ਔਰ ਜਿਹੜੀ ਆ ਬਾਰਡਰ ਏਰੀਆ ਉਹਨੂੰ ਅਸੀਂ ਵੱਧ ਤੋਂ ਵੱਧ ਫੰਡ ਦਵਾ ਕੇ ਜਿਹੜੇ ਕਿਸਾਨ ਵੀਰ ਨੇ ਜਿਨ੍ਹਾਂ ਦੀਆਂ ਫਸਲਾਂ ਬਾਹਰ ਜਦੋਂ ਬਾੜ ਆ ਜਾਂਦਾ, ਪਾਣੀ ਆ ਜਾਂਦਾ, ਉਹਨਾਂ ਦੇ ਖਰਾਬ ਹੋ ਜਾਂਦੀ ਆ, ਉਹਨਾਂ ਵਾਸਤੇ ਵਧੀਆ ਤੋਂ ਵਧੀਆ ਢੁਕਵੇਂ ਪ੍ਰਬੰਧ ਕਰਕੇ ਉਹਨਾਂ ਨੂੰ ਮੁਆਵਜ਼ਾ ਦਿਵਾਉਣਾ।
ਜੇ ਗੱਲ ਕੀਤੀ ਜਾਵੇ ਤੇ ਜਿਸ ਤਰੀਕੇ ਨਾਲ ਬਹੁਤ ਸਮਾਂ ਜਿਹੜਾ BJP ਔਰ ਅਕਾਲੀ ਦਲ ਦਾ ਗੱਠਜੋੜ ਰਿਹਾ ਔਰ ਇਕੱਠਿਆਂ ਨੇ ਇਲੈਕਸ਼ਨ ਲੜਦੇ ਰਹੇ ਆ, ਅਕਾਲੀ ਦਲ ਦੇ ਵੱਖਰੇ ਹੋਣ ਦੇ ਨਾਲ BJP 'ਤੇ ਕੋਈ ਅਸਰ ਹੋਏਗਾ?
ਦੇਖੋ, ਪਹਿਲੀ ਗੱਲ ਤਾਂ ਮੈਂ ਇਹ ਕਹਾਂ ਕਿ ਜਿਹੜੀ ਅਕਾਲੀ ਔਰ ਭਾਜਪਾ ਦਾ ਗੱਠਜੋੜ ਸੀ, ਨਹੁੰ ਮਾਸ ਦਾ ਰਿਸ਼ਤਾ ਸੀ, ਬਹੁਤ ਹੀ ਇੱਕ ਪਵਿੱਤਰ ਰਿਸ਼ਤਾ ਸੀ। ਸੋ ਦੇਸ਼ ਦੇ ਵਿੱਚ ਇਸ ਪਾਰਟੀ ਨੇ ਬੜਾ ਨਾਮ ਖੱਟਿਆ ਦੋਨਾਂ ਨੇ। BJP ਨੇ ਵੀ ਪੰਜਾਬ ਦੇ ਵਿੱਚ ਬੜੀ ਅਹਿਮ ਰੋਲ ਨਿਭਾਇਆ ਔਰ ਅਕਾਲੀ ਦਲ ਨੇ ਵੀ ਬਹੁਤ ਅੱਛਾ ਰੋਲ ਨਿਭਾਇਆ। ਸੋ ਮੈਂ ਸਮਝਦਾ ਕਿ ਅਕਾਲੀ ਦਲ ਕਿਸੇ ਮੁੱਦਿਆਂ 'ਤੇ ਆ ਕੇ ਕਿਉਂ ਇਹਨਾਂ ਦਾ ਕੰਪਰੋਮਾਈਜ਼ ਨਹੀਂ ਹੋਇਆ। ਦੇਖੋ ਭਾਈ, ਇਹ ਆਪੋ ਆਪਣੀ ਪਾਰਟੀ ਦਾ ਸਿਧਾਂਤ ਹੈ। BJP ਵੀ ਚਾਹੁੰਦੀ ਹੈ ਕਿ ਸਾਡਾ ਹੱਕ ਜਿਹੜਾ ਸਾਨੂੰ ਮਿਲਣਾ ਚਾਹੀਦਾ ਔਰ ਅਕਾਲੀ ਦਲ ਵੀ ਕਿਤੇ ਨਾ ਕਿਤੇ ਇਹ ਸੋਚਦਾ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਇੰਨਾ ਚਿਰ ਰਹੇ ਹਾਂ, ਸਾਨੂੰ ਮਿਲਣਾ ਚਾਹੀਦਾ। ਦੋਨਾਂ ਦੇ ਡਿਫਰੈਂਟ ਡਿਫਰੈਂਟ ਮਸਲੇ ਹੋਣ ਕਰਕੇ ਅਜੇ ਤੱਕ ਕੰਪਰੋਮਾਈਜ਼ ਨਹੀਂ ਹੋ ਸਕਿਆ, ਪਰ ਅਜੇ ਕੋਸ਼ਿਸ਼ ਜਾਰੀ ਹੈ। ਇਹ ਇੱਕ ਕੋਈ ਗੱਲ ਨਹੀਂ ਹੈਗੀ ਕਿਉਂਕਿ ਜਿਹੜੇ ਪਾਰਟੀ ਦੇ ਵਰਕਰ ਹੁੰਦੇ ਨੇ ਜਾਂ ਪਾਰਟੀ ਦੇ ਅਹੁਦੇਦਾਰ ਹੁੰਦੇ ਨੇ, ਪਾਰਟੀ ਦੇ ਪ੍ਰਧਾਨ ਹੁੰਦੇ ਨੇ, ਉਹਨਾਂ ਨੇ ਆਪਣੀ ਪਾਰਟੀ ਵਾਸਤੇ ਬੜਾ ਕੁਛ ਸੋਚਣਾ ਪੈਂਦਾ। ਸੋ ਇਹ ਕੋਈ ਵੱਡੀ ਗੱਲ ਨਹੀਂ, ਪਾਰਟੀ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣੀ ਚਾਹੀਦੀ ਹੈ। ਗੁਰੂ ਮਹਾਰਾਜ ਕਿਰਪਾ ਕਰਨ, BJP ਇਸ ਵਾਰ ਇਕੱਲਿਆਂ ਇਲੈਕਸ਼ਨ ਲੜ ਕੇ ਔਰ ਬੜੀ ਵੱਡੀ ਜਿੱਤ ਪ੍ਰਾਪਤ ਕਰੇਗੀ ਪੰਜਾਬ ਤੋਂ, ਇਹ ਸਾਨੂੰ ਉਮੀਦ ਹੈ।
ਸੋ ਇਹ ਸਨ ਸਾਬਕਾ MLA Balwinder Singh Ladi, ਜਿਨ੍ਹਾਂ ਨੇ ਹੱਲੇ ਵੀ ਇੱਕ ਆਸ ਅਕਾਲੀ ਦਲ ਤੇ BJP ਦੇ ਵਿੱਚ ਨਜ਼ਰ ਆਈ ਹੈ ਉਹਨਾਂ ਤੋਂ ਕਿ ਸ਼ਾਇਦ ਕਿਤੇ ਨਾ ਕਿਤੇ ਸਮਝੌਤਾ ਵੀ ਦੋਨਾਂ ਪਾਰਟੀਆਂ ਦਾ ਹੋ ਜਾਏ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।